ਰਾਜਨੀਤਿਕ ਲੀਡਰ ਵੈਸੇ ਤਾਂ ਦੋਗਲੇ ਹੀ ਹੁੰਦੇ ਆ, ਪਰ ਜੇਕਰ ਅੱਜ ਦੇ ਸਮੇਂ ਕਿਸੇ ਲੀਡਰ ਨੂੰ ਦੋਗਲਿਆਂ ਦੀ ਸੂਚੀ ਦੇ ਵਿੱਚ ਪਹਿਲੇ ਨੰਬਰ ਤੇ ਰੱਖਣਾ ਹੋਵੇ ਤਾਂ ਉਹ ਹੋ ਸਕਦੇ ਆ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal. ਹੁਣ ਤੁਸੀਂ ਕਹੋਗੇ ਉਹ ਕਿਉਂ? ਉਹ ਲੁਧਿਆਣਾ ਇਲੈਕਸ਼ਨ 'ਚ ਲੋਕਾਂ ਨਾਲ ਵਿਚਰਦੇ, ਜਨਸਭਾ ਕਰਦੇ, ਇਹ ਗੱਲ ਕਹਿੰਦੇ ਕਿ ਆਸ਼ੂ ਨੂੰ ਵੋਟਾਂ ਨਾ ਪਾਇਓ, ਕੋਈ ਫਾਇਦਾ ਨਹੀਂ ਹੋਣਾ, ਫੰਡ ਤਾਂ ਭਗਵੰਤ ਮਾਨ ਨੇ ਦੇਣੇ ਆ, ਸਰਕਾਰ ਭਗਵੰਤ ਮਾਨ ਦੀ ਹੈ, ਆਸ਼ੂ ਨੂੰ ਕੋਈ ਫੰਡ ਨਹੀਂ ਮਿਲਣਾ, ਤੁਹਾਡਾ ਕੋਈ ਕੰਮ ਨਹੀਂ ਹੋਣਾ, ਕੋਈ ਫਾਇਦਾ ਨਹੀਂ ਸਰਕਾਰ ਤੋਂ ਬਿਨਾਂ ਐਮਐਲਏ ਚੁਣਨ ਦਾ। ਦੂਜੇ ਪਾਸੇ ਉਹ ਗੁਜਰਾਤ ਜਾਂਦੇ ਆ, ਗੁਜਰਾਤ ਜਦੋਂ ਆਪਣੇ ਉਮੀਦਵਾਰ ਦੇ ਹੱਕ 'ਚ ਪ੍ਰਚਾਰ ਕਰਦੇ ਆ ਤਾਂ ਉੱਥੇ ਉਹ ਦੂਜੀ ਉਦਾਹਰਨ ਦੇ ਦਿੰਦੇ ਆ ਕਿ ਭਾਜਪਾ ਦੀ ਸਰਕਾਰ ਸਾਰੇ ਗੁਜਰਾਤ ਦੇ ਵਿੱਚ ਆ, ਉੱਥੋਂ ਦੇ ਐਮਐਲਏ ਨੇ ਕਿੰਨੇ ਕੰਮ ਕਰਵਾ ਦਿੱਤੇ। ਕੰਮ ਕਰਵਾਉਣ ਲਈ ਸਰਕਾਰ ਦਾ ਐਮਐਲਏ ਹੋਣਾ ਜ਼ਰੂਰੀ ਨਹੀਂ ਹੁੰਦਾ, ਐਮਐਲਏ ਵੈਸੇ ਵੀ ਕੰਮ ਕਰਵਾ ਸਕਦਾ। ਤਾਂ ਹੁਣ ਇਸ ਤੋਂ ਵੱਡੀ ਦੋਗਲੀ ਉਦਾਹਰਨ ਕੀ ਮਿਲੂ ਕਿ ਇੱਕੋ ਸਮੇਂ ਦੋ ਬਾਈ ਇਲੈਕਸ਼ਨ, ਇੱਕ ਗੁਜਰਾਤ ਦੇ ਵਿੱਚ ਜਿਹੜੇ ਹੋ ਰਹੇ ਆ, ਇੱਕ ਪੰਜਾਬ 'ਚ ਹੋ ਰਹੇ ਆ। ਇੱਕ ਜਿਹੜੇ ਆ ਬਾਈ ਇਲੈਕਸ਼ਨ 'ਚ ਉਹਨਾਂ ਦਾ ਬਿਆਨ ਕੁਝ ਹੋਰ ਹੁੰਦਾ ਹੈ, ਦੂਜੇ ਬਾਈ ਇਲੈਕਸ਼ਨ 'ਚ ਬਿਆਨ ਕੁਝ ਹੋਰ ਹੁੰਦਾ ਹੈ। ਤੁਸੀਂ ਸੋਚਦੇ ਹੋਵੋਗੇ ਕਿ ਖਣੀ ਇਹ ਗੱਲ ਤੇ ਮੈਂ ਝੂਠ ਬੋਲ ਰਿਹਾ, ਪਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਗੁਜਰਾਤ ਦਾ Arvind Kejriwal ਦਾ ਬਿਆਨ ਸੁਣਾਉਣਾ।
कि आपकी तो सरकार नहीं है, आप काम कैसे कराओगे? सरकार तो भाजपा की है, आपका अगर एमएलए बन गया तो काम कैसे कराओगे? अरे 30 साल से तो तुम्हारे एमएलए थे, पूरे गुजरात के अंदर तो तुम्हारे एमएलए हैं, उन्होंने काम कराया क्या? अगर वो काम करा देते तो सड़कों का ये हालत थोड़ी होता, अगर वो काम करा देते तो बिजली की ये हालत थोड़ी होती, अगर वो काम करा देते तो पेपर लीक थोड़ी होते। काम कराने के लिए सरकार नहीं चाहिए, काम कराने के लिए दिल के अंदर दर्द चाहिए जनता के।
ਸੁਣ ਲਿਆ ਤੁਸੀਂ ਇਹ ਗੱਲ ਨੂੰ ਗੌਰ ਨਾਲ ਸੁਣਿਆ। ਹੁਣ ਤੁਹਾਨੂੰ ਦੂਜਾ ਬਿਆਨ ਜਿਹੜਾ ਲੁਧਿਆਣੇ ਹੈ, ਗੁਜਰਾਤ ਦਾ ਬਿਆਨ ਸੀ।
क्या आशू आपका काम करा पाएगा? वो सोचने लग गया। मैंने उससे कहा कि आशू तुम्हारा काम नहीं करा सकता क्योंकि सरकार भगवंत मान की है। फंड अगर देने हैं तो भगवंत मान फंड देंगे, पावर सारी आम आदमी पार्टी की है। आशू के पास ना फंड है ना आशू के पास पावर है। आपके इलाके में सड़क ठीक करानी है तो फंड चाहिए, स्ट्रीट लाइट लगवानी है तो फंड चाहिए, सीवर लगवाना है।
ਤਾਂ ਹੁਣ ਤੁਸੀਂ ਇੱਥੋਂ ਇੱਕ ਗੱਲ ਸਮਝ ਸਕਦੇ ਹੋ ਕਿ ਇੱਕ ਲੀਡਰ ਤੇ ਦੋ ਬਿਆਨ, ਇੱਕ ਗੁਜਰਾਤ ਦਾ ਤੇ ਇੱਕ ਲੁਧਿਆਣੇ ਦਾ, ਦੋਨਾਂ ਦੇ ਵਿੱਚ ਬਿਲਕੁਲ ਜ਼ਮੀਨ ਅਸਮਾਨ ਦਾ ਫਰਕ। ਗੁਜਰਾਤ ਜਾ ਕੇ ਇਹ ਕਹਿ ਰਿਹਾ ਕਿ ਕੀ ਫਾਇਦਾ ਜਿਹੜੀ ਆ ਭਾਜਪਾ ਦੇ ਉਮੀਦਵਾਰ ਨੂੰ ਵੋਟ ਪਾਉਣ ਦਾ, ਸਾਡੇ ਨੂੰ ਪਾਓ, ਸਰਕਾਰ ਜ਼ਰੂਰੀ ਨਹੀਂ, ਅਸੀਂ ਕੰਮ ਕਰਕੇ ਦਿਖਾਵਾਂਗੇ। ਲੁਧਿਆਣੇ 'ਚ ਇਹ ਗੱਲ ਕਹਿੰਦੇ ਆ ਕੀ ਫਾਇਦਾ ਆਸ਼ੂ ਨੂੰ ਵੋਟ ਪਾਉਣ ਦਾ, ਕੰਮ ਉਹ ਤੋਂ ਕੋਈ ਹੋਣੇ ਨਹੀਂ, ਫੰਡ ਉਹਨੂੰ ਕੋਈ ਮਿਲਣਾ ਨਹੀਂ, ਪਾਵਰ ਉਹਦੇ ਕੋਲ ਕੀ ਹੈ ਨਹੀਂ। ਸੋ ਦੋਗਲੀ ਰਾਜਨੀਤੀ ਕਰਨ ਦੇ ਵਿੱਚ Arvind Kejriwal ਬਾਕੀ ਲੀਡਰਾਂ ਨੂੰ ਪਿੱਛੇ ਛੱਡਦੇ ਨਜ਼ਰ ਆ ਰਹੇ ਨੇ।
ਦੂਹਰੇ ਬਿਆਨ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਹੁਣ ਇੱਥੇ ਇੱਕ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਜਿੰਨੀ ਜ਼ਰੂਰਤ ਸਰਕਾਰ ਸੱਤਾਧਾਰੀ ਧਿਰ ਦੀ ਆ, ਉਨੀ ਜ਼ਰੂਰਤ ਵਿਰੋਧੀ ਧਿਰ ਦੀ ਹੁੰਦੀ ਹੈ। ਜਦੋਂ ਜਦੋਂ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਵਿਰੋਧੀ ਧਿਰ ਕਮਜ਼ੋਰ ਹੋਈ ਹੈ, ਉਦੋਂ ਉਦੋਂ ਜਿਹੜੀ ਹੈ ਡੈਮੋਕ੍ਰੇਸੀ, ਲੋਕਤੰਤਰ ਦੀ ਹੱਤਿਆ ਹੋਈ ਹੈ, ਨੁਕਸਾਨ ਹੋਇਆ, ਬਹੁਤ ਵੱਡੀਆਂ ਜਿਹੜੀਆਂ ਉਹ ਖਾਮੀਆਂ ਆਈਆਂ। ਜਿਵੇਂ ਕਿ ਕੇਂਦਰ ਦੇ ਵਿੱਚ ਜਦੋਂ ਕਾਂਗਰਸ ਘੱਟ ਸੀਟਾਂ ਤੇ ਰਹਿ ਗਈ ਸੀ ਤਾਂ ਮਨਮਰਜ਼ੀ ਦੇ ਕਾਨੂੰਨ ਆਉਣੇ ਸ਼ੁਰੂ ਹੋ ਗਏ ਸੀ। ਬੇਸ਼ੱਕ ਕੇਂਦਰ ਅੱਜ ਵੀ ਕਾਨੂੰਨ ਲੈ ਕੇ ਆਉਂਦਾ, ਪਰ ਇੱਕ ਦਬਾਅ ਹੁੰਦਾ ਹੈ ਕਿ 100 ਸੀਟ ਤੇ ਕਾਂਗਰਸ ਬੈਠੀ ਹੈ, ਬਾਕੀ ਵਿਰੋਧੀ ਧਿਰਾਂ, ਸਾਡੇ ਕੋਲੇ ਸੀਟਾਂ ਜਿਹੜੀਆਂ ਉਹ ਗਠਬੰਧਨ ਤਹਿਤ ਹੈ। ਸੋ ਇਸ ਕਰਕੇ ਇੱਕ ਸਰਕਾਰ ਦੇ ਮਨ 'ਚ ਡਰ ਰਹਿੰਦਾ। ਹੁਣ ਆਮ ਆਦਮੀ ਪਾਰਟੀ ਕੋਲ 93 ਤੋਂ ਉੱਪਰ ਐਮਐਲਏ ਨੇ, ਤੇ ਇਸ ਕਰਕੇ ਜੇਕਰ ਪੰਜਾਬ ਦੇ ਵਿੱਚ ਵਿਰੋਧੀ ਧਿਰ ਕਮਜ਼ੋਰ ਹੈ ਤਾਂ ਇਸੇ ਕਰਕੇ ਹੀ ਸਰਕਾਰ ਨੂੰ ਸਵਾਲ ਨਹੀਂ ਹੋ ਰਹੇ, ਇਸੇ ਕਰਕੇ ਕੋਈ ਸੜਕਾਂ ਤੇ ਦਿਖਾਈ ਨਹੀਂ ਦਿੰਦਾ, ਇਸੇ ਕਰਕੇ ਵਿਰੋਧੀ ਧਿਰ ਵਿਧਾਨ ਸਭਾ 'ਚ ਨਹੀਂ ਘੇਰ ਸਕਦੀ, ਕਿਉਂਕਿ ਸਮਾਂ ਥੋੜਾ ਹੁੰਦਾ, ਮੁੱਖ ਮੰਤਰੀ ਉੱਥੇ ਉਹਨਾਂ ਨੂੰ ਗੱਲ ਨਹੀਂ ਕਰਨ ਦਿੰਦੇ। ਸੋ ਇਸੇ ਕਰਕੇ ਜਿਵੇਂ ਜਿਵੇਂ ਵਿਰੋਧੀ ਜਿਹੜੇ ਲੋਕਤੰਤਰ 'ਚ ਵਿਰੋਧੀ ਧਿਰ ਕਮਜ਼ੋਰ ਹੋਵੇਗੀ ਤਾਂ ਉੱਥੇ ਲੋਕਤੰਤਰ ਕਮਜ਼ੋਰ ਹੋਵੇਗਾ। ਪਰ Arvind Kejriwal ਜਿਹੜੀ ਨੀਤੀ ਦੇ ਉੱਤੇ ਜਿਹੜੀ ਹੈ ਉਹ ਭਾਜਪਾ ਨੂੰ ਕੋਸਦੇ ਨੇ, ਜਿਹੜੀ ਨੀਤੀ ਦੇ ਉੱਤੇ ਉਹ ਭਾਜਪਾ ਤੇ ਤੰਜ ਕੱਸਦੇ ਨੇ, ਖੁਦ ਉਸੇ ਨੀਤੀ ਦੇ ਉੱਤੇ ਉਹ ਚੱਲਦੇ ਨੇ, ਖੁਦ ਉਸੇ ਨੀਤੀ ਦੀ ਉਹ ਪਾਲਣਾ ਕਰਦੇ ਨੇ। ਪੰਜਾਬ 'ਚ ਉਹ ਕਹਿੰਦੇ ਨੇ ਕਿ ਆਸ਼ੂ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ, ਕੰਮ ਨਹੀਂ ਹੋਣੇ। ਮਤਲਬ ਕਿੱਡੀ ਘਟੀਆ ਗੱਲ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇਹ ਕਹਿ ਚੁੱਕੇ ਵਿਧਾਨ ਸਭਾ 'ਚ ਕਿ ਫੰਡ ਸਾਰੇ ਐਮਐਲਏ ਨੂੰ ਬਰਾਬਰ ਆਊਗਾ, ਮੈਂ ਪੱਖਪਾਤ ਨਹੀਂ ਕਰਨਾ, ਤੇ ਉਲਟਾ ਉਹਨਾਂ ਦੇ ਸੁਪਰੀਮੋ ਇਹ ਕਹਿ ਰਿਹਾ ਕਿ ਅਸੀਂ ਕਿਸੇ ਨੂੰ ਫੰਡ ਨਹੀਂ ਦੇਣਾ ਜਿਹੜਾ ਸਾਡੀ ਪਾਰਟੀ ਦਾ ਨਾ ਹੋਇਆ। ਸੋ ਇਹ ਬੜਾ ਮੰਦਭਾਗਾ ਬਿਆਨ ਹੈ, ਬੜਾ ਦੋਗਲਾ ਬਿਆਨ ਹੈ। ਇਸ ਕਰਕੇ ਇਸ ਬਿਆਨ ਨੂੰ Arvind Kejriwal ਦੀ ਦੋਗਲੀ ਨੀਤੀ, ਦੂਹਰੀ ਨੀਤੀ ਕਿਹਾ ਜਾ ਸਕਦਾ ਹੈ। ਫਿਰ ਜੇ Arvind Kejriwal ਇਸ ਤਰੀਕੇ ਦੇ ਬਿਆਨ ਪੰਜਾਬ ਦਿੰਦੇ ਆ, ਫਿਰ ਜਦੋਂ 2014 ਦੇ ਵਿੱਚ ਆਮ ਆਦਮੀ ਪਾਰਟੀ ਦਾ ਕਿਤੇ ਕੁਝ ਵੀ ਨਹੀਂ ਆਇਆ, ਪੰਜਾਬ ਨੇ ਫਿਰ 2014 ਦੇ ਵਿੱਚ ਅਕਾਲੀ ਸਰਕਾਰ ਦੇ ਮੁਕਾਬਲੇ 4 ਸੀਟਾਂ ਦਿੱਤੀਆਂ, ਫਿਰ ਉਹਨਾਂ ਨੂੰ ਦੇਣ ਦੀ ਲੋੜ ਹੀ ਨਹੀਂ ਸੀ, ਕਿਉਂਕਿ ਐਮਪੀ ਕਿਹੜਾ ਕੰਮ ਬਹੁਤੇ ਕਰਵਾ ਸਕਦਾ। ਇੱਕ ਫੰਡ ਹੈ ਉਹ 5 ਕਰੋੜ ਰੁਪਇਆ, ਜਿਹਦੇ ਨਾਲ ਜਿਹੜੇ ਆ ਉਹ 9 ਹਲਕੇ ਹੁੰਦੇ, ਕੁਝ ਵੀ ਵੰਡਿਆ ਨਹੀਂ ਆਉਂਦਾ, ਪਰ ਲੋਕਾਂ ਨੇ ਜਿਤਾਇਆ। ਤੇ ਉਦੋਂ ਇਹ ਗੱਲ ਕਿਉਂ ਨਹੀਂ ਆਖੀ ਕਿ ਤੁਸੀਂ ਭਾਈ ਅਕਾਲੀ ਦਲ ਦੇ ਜਿਤਾਓ? ਫਿਰ ਜਦੋਂ ਭਗਵੰਤ ਸਿੰਘ ਮਾਨ ਨੂੰ 2019 ਦੇ ਵਿੱਚ ਜਿਤਾਇਆ, ਉਦੋਂ ਕਿਉਂ ਨਹੀਂ ਇਹ ਗੱਲ ਆਖੀ ਕਿ ਤੁਸੀਂ ਭਾਈ ਕਾਂਗਰਸ ਦੇ ਜਿਤਾਓ, ਤੁਹਾਡੇ ਇਹਦੇ ਕੰਮ ਨਹੀਂ ਹੋਣੇ? ਸੋ ਇਹ ਬੜੀ ਮੰਦਭਾਗੇ ਬਿਆਨ ਹੈ। ਇਸ ਤਰੀਕੇ ਦੇ ਬਿਆਨ ਦੇਣੇ ਲੀਡਰਾਂ ਲਈ ਹੁਣ ਇਹ ਹੈ ਕਿ ਲੋਕਤੰਤਰ 'ਚ ਉਹਨਾਂ ਦਾ ਵਿਸ਼ਵਾਸ ਨਹੀਂ ਰਿਹਾ, ਉਹਨਾਂ ਨੂੰ ਇਹ ਹੈ ਕਿ ਡਾਂਗ ਦੇ ਜ਼ੋਰ ਤੇ ਜਿਹੜੇ ਕੰਮ ਕਰਾਉਣੇ ਆ। ਸੋ ਇਸੇ ਤਹਿਤ ਉਹਨਾਂ ਨੇ ਬਿਆਨ ਦਿੱਤਾ, ਪਰ ਦੋਗਲਾ ਬਿਆਨ ਤਾਂ ਹੈ ਕਿ ਉਹਨਾਂ ਦੇ ਆਪਦੇ ਪੇਜ ਤੇ ਉੱਪਰ ਗੁਜਰਾਤ ਵਾਲਾ ਹੀ ਸਪੀਚ ਪਈ ਹੈ, ਹੇਠਾਂ ਲੁਧਿਆਣੇ ਵਾਲੀ ਸਪੀਚ ਪਈ ਹੈ। ਦੋਨਾਂ ਸਪੀਚਾਂ ਨੂੰ ਬਰਾਬਰ ਰੱਖ ਲਓ, ਤੁਹਾਨੂੰ Arvind Kejriwal ਦੀ ਦੋਗਲੀ ਨੀਤੀ, ਦੋਗਲਾ ਚਿਹਰਾ ਸਾਹਮਣੇ ਆ ਜਾਊ। ਰਾਜਨੀਤਿਕ ਲੀਡਰ ਵੈਸੇ ਤਾਂ ਦੋਗਲੇ ਹੀ ਹੁੰਦੇ ਆ, ਪਰ ਜੇਕਰ ਅੱਜ ਦੇ ਸਮੇਂ ਕਿਸੇ ਲੀਡਰ ਨੂੰ ਦੋਗਲਿਆਂ ਦੀ ਸੂਚੀ ਦੇ ਵਿੱਚ ਪਹਿਲੇ ਨੰਬਰ ਤੇ ਰੱਖਣਾ ਹੋਵੇ ਤਾਂ ਉਹ ਹੋ ਸਕਦੇ ਆ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal. ਹੁਣ ਤੁਸੀਂ ਕਹੋਗੇ ਉਹ ਕਿਉਂ?
ਉਹ ਲੁਧਿਆਣਾ ਇਲੈਕਸ਼ਨ 'ਚ ਲੋਕਾਂ ਨਾਲ ਵਿਚਰਦੇ, ਜਨਸਭਾ ਕਰਦੇ, ਇਹ ਗੱਲ ਕਹਿੰਦੇ ਕਿ ਆਸ਼ੂ ਨੂੰ ਵੋਟਾਂ ਨਾ ਪਾਇਓ, ਕੋਈ ਫਾਇਦਾ ਨਹੀਂ ਹੋਣਾ, ਫੰਡ ਤਾਂ ਭਗਵੰਤ ਮਾਨ ਨੇ ਦੇਣੇ ਆ, ਸਰਕਾਰ ਭਗਵੰਤ ਮਾਨ ਦੀ ਹੈ, ਆਸ਼ੂ ਨੂੰ ਕੋਈ ਫੰਡ ਨਹੀਂ ਮਿਲਣਾ, ਤੁਹਾਡਾ ਕੋਈ ਕੰਮ ਨਹੀਂ ਹੋਣਾ, ਕੋਈ ਫਾਇਦਾ ਨਹੀਂ ਸਰਕਾਰ ਤੋਂ ਬਿਨਾਂ ਐਮਐਲਏ ਚੁਣਨ ਦਾ। ਦੂਜੇ ਪਾਸੇ ਉਹ ਗੁਜਰਾਤ ਜਾਂਦੇ ਆ, ਗੁਜਰਾਤ ਜਦੋਂ ਆਪਣੇ ਉਮੀਦਵਾਰ ਦੇ ਹੱਕ 'ਚ ਪ੍ਰਚਾਰ ਕਰਦੇ ਆ ਤਾਂ ਉੱਥੇ ਉਹ ਦੂਜੀ ਉਦਾਹਰਨ ਦੇ ਦਿੰਦੇ ਆ ਕਿ ਭਾਜਪਾ ਦੀ ਸਰਕਾਰ ਸਾਰੇ ਗੁਜਰਾਤ ਦੇ ਵਿੱਚ ਆ, ਉੱਥੋਂ ਦੇ ਐਮਐਲਏ ਨੇ ਕਿੰਨੇ ਕੰਮ ਕਰਵਾ ਦਿੱਤੇ। ਕੰਮ ਕਰਵਾਉਣ ਲਈ ਸਰਕਾਰ ਦਾ ਐਮਐਲਏ ਹੋਣਾ ਜ਼ਰੂਰੀ ਨਹੀਂ ਹੁੰਦਾ, ਐਮਐਲਏ ਵੈਸੇ ਵੀ ਕੰਮ ਕਰਵਾ ਸਕਦਾ। ਤਾਂ ਹੁਣ ਇਸ ਤੋਂ ਵੱਡੀ ਦੋਗਲੀ ਉਦਾਹਰਨ ਕੀ ਮਿਲੂ ਕਿ ਇੱਕੋ ਸਮੇਂ ਦੋ ਬਾਈ ਇਲੈਕਸ਼ਨ, ਇੱਕ ਗੁਜਰਾਤ ਦੇ ਵਿੱਚ ਜਿਹੜੇ ਹੋ ਰਹੇ ਆ, ਇੱਕ ਪੰਜਾਬ 'ਚ ਹੋ ਰਹੇ ਆ। ਇੱਕ ਜਿਹੜੇ ਆ ਬਾਈ ਇਲੈਕਸ਼ਨ 'ਚ ਉਹਨਾਂ ਦਾ ਬਿਆਨ ਕੁਝ ਹੋਰ ਹੁੰਦਾ ਹੈ, ਦੂਜੇ ਬਾਈ ਇਲੈਕਸ਼ਨ 'ਚ ਬਿਆਨ ਕੁਝ ਹੋਰ ਹੁੰਦਾ ਹੈ। ਤੁਸੀਂ ਸੋਚਦੇ ਹੋਵੋਗੇ ਕਿ ਖਣੀ ਇਹ ਗੱਲ ਤੇ ਮੈਂ ਝੂਠ ਬੋਲ ਰਿਹਾ, ਪਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਗੁਜਰਾਤ ਦਾ Arvind Kejriwal ਦਾ ਬਿਆਨ ਸੁਣਾਉਣਾ।
कि आपकी तो सरकार नहीं है, आप काम कैसे कराओगे? सरकार तो भाजपा की है, आपका अगर एमएलए बन गया तो काम कैसे कराओगे? अरे 30 साल से तो तुम्हारे एमएलए थे, पूरे गुजरात के अंदर तो तुम्हारे एमएलए हैं, उन्होंने काम कराया क्या? अगर वो काम करा देते तो सड़कों का ये हालत थोड़ी होता, अगर वो काम करा देते तो बिजली की ये हालत थोड़ी होती, अगर वो काम करा देते तो पेपर लीक थोड़ी होते। काम कराने के लिए सरकार नहीं चाहिए, काम कराने के लिए दिल के अंदर दर्द चाहिए जनता के।
ਸੁਣ ਲਿਆ ਤੁਸੀਂ, ਇਹ ਗੱਲ ਨੂੰ ਗੌਰ ਨਾਲ ਸੁਣਿਆ। ਹੁਣ ਤੁਹਾਨੂੰ ਦੂਜਾ ਬਿਆਨ ਜਿਹੜਾ ਲੁਧਿਆਣੇ ਹੈ, ਗੁਜਰਾਤ ਦਾ ਬਿਆਨ ਸੀ।
क्या आशु आपका काम करा पाएगा? वो सोचने लग गया। मैंने उससे कहा कि आशु तुम्हारा काम नहीं करा सकता, क्योंकि सरकार भगवंत मान की है। फंड अगर देने हैं तो भगवंत मान फंड देंगे, पावर सारी आम आदमी पार्टी की है। आशु के पास ना फंड है, ना आशु के पास पावर है। आपके इलाके में सड़क ठीक करानी है तो फंड चाहिए, स्ट्रीट लाइट लगवानी है तो फंड चाहिए, सीवर लगवाना है।
ਤਾਂ ਹੁਣ ਤੁਸੀਂ ਇੱਥੋਂ ਇੱਕ ਗੱਲ ਸਮਝ ਸਕਦੇ ਹੋ ਕਿ ਇੱਕ ਲੀਡਰ ਤੇ ਦੋ ਬਿਆਨ, ਇੱਕ ਗੁਜਰਾਤ ਦਾ ਤੇ ਇੱਕ ਲੁਧਿਆਣੇ ਦਾ, ਦੋਨਾਂ ਦੇ ਵਿੱਚ ਬਿਲਕੁਲ ਜ਼ਮੀਨ ਅਸਮਾਨ ਦਾ ਫਰਕ। ਗੁਜਰਾਤ ਜਾ ਕੇ ਇਹ ਕਹਿ ਰਿਹਾ ਕਿ ਕੀ ਫਾਇਦਾ ਜਿਹੜੀ ਆ ਭਾਜਪਾ ਦੇ ਉਮੀਦਵਾਰ ਨੂੰ ਵੋਟ ਪਾਉਣ ਦਾ, ਸਾਡੇ ਨੂੰ ਪਾਓ, ਸਰਕਾਰ ਜ਼ਰੂਰੀ ਨਹੀਂ, ਅਸੀਂ ਕੰਮ ਕਰਕੇ ਦਿਖਾਵਾਂਗੇ। ਲੁਧਿਆਣੇ 'ਚ ਇਹ ਗੱਲ ਕਹਿੰਦੇ ਆ ਕੀ ਫਾਇਦਾ ਆਸ਼ੂ ਨੂੰ ਵੋਟ ਪਾਉਣ ਦਾ, ਕੰਮ ਉਹ ਤੋਂ ਕੋਈ ਹੋਣੇ ਨਹੀਂ, ਫੰਡ ਉਹਨੂੰ ਕੋਈ ਮਿਲਣਾ ਨਹੀਂ, ਪਾਵਰ ਉਹਦੇ ਕੋਲ ਕੀ ਹੈ ਨਹੀਂ। ਸੋ ਦੋਗਲੀ ਰਾਜਨੀਤੀ ਕਰਨ ਦੇ ਵਿੱਚ Arvind Kejriwal ਬਾਕੀ ਲੀਡਰਾਂ ਨੂੰ ਪਿੱਛੇ ਛੱਡਦੇ ਨਜ਼ਰ ਆ ਰਹੇ ਨੇ, ਦੂਹਰੇ ਬਿਆਨ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਹੁਣ ਇੱਥੇ ਇੱਕ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਜਿੰਨੀ ਜ਼ਰੂਰਤ ਸਰਕਾਰ ਸੱਤਾਧਾਰੀ ਧਿਰ ਦੀ ਆ, ਉਨੀ ਜ਼ਰੂਰਤ ਵਿਰੋਧੀ ਧਿਰ ਦੀ ਹੁੰਦੀ ਹੈ।
ਜਦੋਂ ਜਦੋਂ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਵਿਰੋਧੀ ਧਿਰ ਕਮਜ਼ੋਰ ਹੋਈ ਹੈ, ਉਦੋਂ ਉਦੋਂ ਜਿਹੜੀ ਹੈ ਡੈਮੋਕ੍ਰੇਸੀ, ਲੋਕਤੰਤਰ ਦੀ ਹੱਤਿਆ ਹੋਈ ਹੈ, ਨੁਕਸਾਨ ਹੋਇਆ, ਬਹੁਤ ਵੱਡੀਆਂ ਜਿਹੜੀਆਂ ਉਹ ਖਾਮੀਆਂ ਆਈਆਂ। ਜਿਵੇਂ ਕਿ ਕੇਂਦਰ ਦੇ ਵਿੱਚ ਜਦੋਂ ਕਾਂਗਰਸ ਘੱਟ ਸੀਟਾਂ ਤੇ ਰਹਿ ਗਈ ਸੀ ਤਾਂ ਮਨਮਰਜ਼ੀ ਦੇ ਕਾਨੂੰਨ ਆਉਣੇ ਸ਼ੁਰੂ ਹੋ ਗਏ ਸੀ। ਬੇਸ਼ੱਕ ਕੇਂਦਰ ਅੱਜ ਵੀ ਕਾਨੂੰਨ ਲੈ ਕੇ ਆਉਂਦਾ, ਪਰ ਇੱਕ ਦਬਾਅ ਹੁੰਦਾ ਹੈ ਕਿ 100 ਸੀਟ ਤੇ ਕਾਂਗਰਸ ਬੈਠੀ ਹੈ, ਬਾਕੀ ਵਿਰੋਧੀ ਧਿਰਾਂ, ਸਾਡੇ ਕੋਲੇ ਸੀਟਾਂ ਜਿਹੜੀਆਂ ਉਹ ਗਠਬੰਧਨ ਤਹਿਤ ਹੈ। ਸੋ ਇਸ ਕਰਕੇ ਇੱਕ ਸਰਕਾਰ ਦੇ ਮਨ 'ਚ ਡਰ ਰਹਿੰਦਾ। ਹੁਣ ਆਮ ਆਦਮੀ ਪਾਰਟੀ ਕੋਲ 93 ਤੋਂ ਉੱਪਰ ਐਮਐਲਏ ਨੇ, ਤੇ ਇਸ ਕਰਕੇ ਜੇਕਰ ਪੰਜਾਬ ਦੇ ਵਿੱਚ ਵਿਰੋਧੀ ਧਿਰ ਕਮਜ਼ੋਰ ਹੈ ਤਾਂ ਇਸੇ ਕਰਕੇ ਹੀ ਸਰਕਾਰ ਨੂੰ ਸਵਾਲ ਨਹੀਂ ਹੋ ਰਹੇ, ਇਸੇ ਕਰਕੇ ਕੋਈ ਸੜਕਾਂ ਤੇ ਦਿਖਾਈ ਨਹੀਂ ਦਿੰਦਾ, ਇਸੇ ਕਰਕੇ ਵਿਰੋਧੀ ਧਿਰ ਵਿਧਾਨ ਸਭਾ 'ਚ ਨਹੀਂ ਘੇਰ ਸਕਦੀ, ਕਿਉਂਕਿ ਸਮਾਂ ਥੋੜਾ ਹੁੰਦਾ, ਮੁੱਖ ਮੰਤਰੀ ਉੱਥੇ ਉਹਨਾਂ ਨੂੰ ਗੱਲ ਨਹੀਂ ਕਰਨ ਦਿੰਦੇ। ਸੋ ਇਸੇ ਕਰਕੇ ਜਿਵੇਂ ਜਿਵੇਂ ਵਿਰੋਧੀ ਜਿਹੜੇ ਲੋਕਤੰਤਰ 'ਚ ਵਿਰੋਧੀ ਧਿਰ ਕਮਜ਼ੋਰ ਹੋਵੇਗੀ ਤਾਂ ਉੱਥੇ ਲੋਕਤੰਤਰ ਕਮਜ਼ੋਰ ਹੋਵੇਗਾ। ਪਰ Arvind Kejriwal ਜਿਹੜੀ ਨੀਤੀ ਦੇ ਉੱਤੇ ਜਿਹੜੀ ਹੈ ਉਹ ਭਾਜਪਾ ਨੂੰ ਕੋਸਦੇ ਨੇ, ਜਿਹੜੀ ਨੀਤੀ ਦੇ ਉੱਤੇ ਉਹ ਭਾਜਪਾ ਤੇ ਤੰਜ ਕੱਸਦੇ ਨੇ, ਖੁਦ ਉਸੇ ਨੀਤੀ ਦੇ ਉੱਤੇ ਉਹ ਚੱਲਦੇ ਨੇ, ਖੁਦ ਉਸੇ ਨੀਤੀ ਦੀ ਉਹ ਪਾਲਣਾ ਕਰਦੇ ਨੇ। ਪੰਜਾਬ 'ਚ ਉਹ ਕਹਿੰਦੇ ਨੇ ਕਿ ਆਸ਼ੂ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ, ਕੰਮ ਨਹੀਂ ਹੋਣੇ। ਮਤਲਬ ਕਿੱਡੀ ਘਟੀਆ ਗੱਲ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇਹ ਕਹਿ ਚੁੱਕੇ ਵਿਧਾਨ ਸਭਾ 'ਚ ਕਿ ਫੰਡ ਸਾਰੇ ਐਮਐਲਏ ਨੂੰ ਬਰਾਬਰ ਆਊਗਾ, ਮੈਂ ਪੱਖਪਾਤ ਨਹੀਂ ਕਰਨਾ, ਤੇ ਉਲਟਾ ਉਹਨਾਂ ਦੇ ਸੁਪਰੀਮੋ ਇਹ ਕਹਿ ਰਿਹਾ ਕਿ ਅਸੀਂ ਕਿਸੇ ਨੂੰ ਫੰਡ ਨਹੀਂ ਦੇਣਾ ਜਿਹੜਾ ਸਾਡੀ ਪਾਰਟੀ ਦਾ ਨਾ ਹੋਇਆ। ਸੋ ਇਹ ਬੜਾ ਮੰਦਭਾਗਾ ਬਿਆਨ ਹੈ, ਬੜਾ ਦੋਗਲਾ ਬਿਆਨ ਹੈ। ਇਸ ਕਰਕੇ ਇਸ ਬਿਆਨ ਨੂੰ Arvind Kejriwal ਦੀ ਦੋਗਲੀ ਨੀਤੀ, ਦੂਹਰੀ ਨੀਤੀ ਕਿਹਾ ਜਾ ਸਕਦਾ ਹੈ। ਫਿਰ ਜੇ Arvind Kejriwal ਇਸ ਤਰੀਕੇ ਦੇ ਬਿਆਨ ਪੰਜਾਬ ਦਿੰਦੇ ਆ, ਫਿਰ ਜਦੋਂ 2014 ਦੇ ਵਿੱਚ ਆਮ ਆਦਮੀ ਪਾਰਟੀ ਦਾ ਕਿਤੇ ਕੁਝ ਵੀ ਨਹੀਂ ਆਇਆ, ਪੰਜਾਬ ਨੇ ਫਿਰ 2014 ਦੇ ਵਿੱਚ ਅਕਾਲੀ ਸਰਕਾਰ ਦੇ ਮੁਕਾਬਲੇ 4 ਸੀਟਾਂ ਦਿੱਤੀਆਂ, ਫਿਰ ਉਹਨਾਂ ਨੂੰ ਦੇਣ ਦੀ ਲੋੜ ਹੀ ਨਹੀਂ ਸੀ, ਕਿਉਂਕਿ ਐਮਪੀ ਕਿਹੜਾ ਕੰਮ ਬਹੁਤੇ ਕਰਵਾ ਸਕਦਾ। ਇੱਕ ਫੰਡ ਹੈ ਉਹ 5 ਕਰੋੜ ਰੁਪਇਆ, ਜਿਹਦੇ ਨਾਲ ਜਿਹੜੇ ਆ ਉਹ 9 ਹਲਕੇ ਹੁੰਦੇ, ਕੁਝ ਵੀ ਵੰਡਿਆ ਨਹੀਂ ਆਉਂਦਾ, ਪਰ ਲੋਕਾਂ ਨੇ ਜਿਤਾਇਆ। ਤੇ ਉਦੋਂ ਇਹ ਗੱਲ ਕਿਉਂ ਨਹੀਂ ਆਖੀ ਕਿ ਤੁਸੀਂ ਭਾਈ ਅਕਾਲੀ ਦਲ ਦੇ ਜਿਤਾਓ? ਫਿਰ ਜਦੋਂ ਭਗਵੰਤ ਸਿੰਘ ਮਾਨ ਨੂੰ 2019 ਦੇ ਵਿੱਚ ਜਿਤਾਇਆ, ਉਦੋਂ ਕਿਉਂ ਨਹੀਂ ਇਹ ਗੱਲ ਆਖੀ ਕਿ ਤੁਸੀਂ ਭਾਈ ਕਾਂਗਰਸ ਦੇ ਜਿਤਾਓ, ਤੁਹਾਡੇ ਇਹਦੇ ਕੰਮ ਨਹੀਂ ਹੋਣੇ? ਸੋ ਇਹ ਬੜੀ ਮੰਦਭਾਗੇ ਬਿਆਨ ਹੈ। ਇਸ ਤਰੀਕੇ ਦੇ ਬਿਆਨ ਦੇਣੇ ਲੀਡਰਾਂ ਲਈ ਹੁਣ ਇਹ ਹੈ ਕਿ ਲੋਕਤੰਤਰ 'ਚ ਉਹਨਾਂ ਦਾ ਵਿਸ਼ਵਾਸ ਨਹੀਂ ਰਿਹਾ, ਉਹਨਾਂ ਨੂੰ ਇਹ ਹੈ ਕਿ ਡਾਂਗ ਦੇ ਜ਼ੋਰ ਤੇ ਜਿਹੜੇ ਕੰਮ ਕਰਾਉਣੇ ਆ। ਸੋ ਇਸੇ ਤਹਿਤ ਉਹਨਾਂ ਨੇ ਬਿਆਨ ਦਿੱਤਾ, ਪਰ ਦੋਗਲਾ ਬਿਆਨ ਤਾਂ ਹੈ ਕਿ ਉਹਨਾਂ ਦੇ ਆਪਦੇ ਪੇਜ ਤੇ ਉੱਪਰ ਗੁਜਰਾਤ ਵਾਲੀ ਸਪੀਚ ਪਈ ਹੈ, ਹੇਠਾਂ ਲੁਧਿਆਣੇ ਵਾਲੀ ਸਪੀਚ ਪਈ ਹੈ। ਦੋਨਾਂ ਸਪੀਚਾਂ ਨੂੰ ਬਰਾਬਰ ਰੱਖ ਲਓ, ਤੁਹਾਨੂੰ Arvind Kejriwal ਦੀ ਦੋਗਲੀ ਨੀਤੀ, ਦੋਗਲਾ ਚਿਹਰਾ ਸਾਹਮਣੇ ਆ ਜਾਊ।